ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਆਪ ਸਭ ਦਾ ਸਵਾਗਤ ਹੈ। ਖਬਰਾਂ ਦੇ ਸਿਲਸਿਲੇ ਨੂੰ ਤੋਰਦੇ ਹੁਣ ਗੱਲ ਕਰਦੇ ਹਾਂ ਬੱਚੇ ਦੀ ਕਥਿਤ ਤੌਰ ਉੱਤੇ ਆਨਲਾਈਨ ਡਿਲੀਵਰੀ ਦਾ ਇਹ ਮਾਮਲਾ ਹੈ। ਮੌਤ ਮਾਮਲੇ ਦੇ ਵਿੱਚ ਜਾਂਚ ਕਮੇਟੀ ਗਠਿਤ ਕੀਤੀ ਗਈ ਹੈ। ਡਾਕਟਰ, ਸਟਾਫ ਤੇ ਪੀੜਿਤ ਪਰਿਵਾਰ ਦੇ ਬਿਆਨ ਕਲਮਬੰਦ ਕੀਤੇ ਗਏ ਨੇ। ਚੌਵੀ ਘੰਟਿਆਂ ਦੇ ਅੰਦਰ ਜਾਂਚ ਕਮੇਟੀ ਆਪਣੀ ਰਿਪੋਰਟ ਪੇਸ਼ ਕਰੇਗੀ। ਮਾਨਸਾ ਸਿਵਲ ਹਸਪਤਾਲ ਦੇ ਵਿੱਚ ਮਾਂ ਤੇ ਬੱਚੇ ਦੀ ਮੌਤ ਹੋਈ ਸੀ। ਪੀੜਿਤ ਪਰਿਵਾਰ ਨੇ ਆਨਲਾਈਨ ਡਿਲੀਵਰੀ ਕਰਨ ਦੇ ਗੰਭੀਰ ਇਲਜ਼ਾਮ ਲਗਾਏ ਸਨ। ਪੀੜਿਤ ਪਰਿਵਾਰ ਦੇ ਵੱਲੋਂ ਇਹ ਵੀ ਗੰਭੀਰ ਇਲਜ਼ਾਮ ਲਗਾਇਆ ਗਿਆ ਸੀ ਕਿ ਖਾਲੀ ਕਾਗਜ਼ਾਂ ਤੇ ਬਕਾਇਦਾ ਹਸਤਾਖਰ ਕਰਵਾਏ ਗਏ, ਦਸਤਖਤ ਕਰਵਾਏ ਗਏ, ਇਹ ਬਕਾਇਦਾ ਪੀੜਿਤ ਪਰਿਵਾਰ ਦੇ ਵੱਲੋਂ ਕਿਹਾ ਗਿਆ। ਤਾਂ ਦੂਸਰੇ ਪਾਸੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮਾਨਸਾ ਸਿਵਲ ਹਸਪਤਾਲ ਦੇ ਵਿੱਚ ਮਾਂ ਤੇ ਬੱਚੇ ਦੀ ਮੌਤ ਹੋਈ ਸੀ। ਬਕਾਇਦਾ ਕਥਿਤ ਤੌਰ ਉਤੇ ਆਨਲਾਈਨ ਡਿਲੀਵਰੀ ਦਾ ਇਹ ਮਾਮਲਾ ਹੈ। ਮੌਤ ਮਾਮਲੇ ਦੇ ਵਿੱਚ ਜਾਂਚ ਕਮੇਟੀ ਗਠਿਤ ਕੀਤੀ ਗਈ ਹੈ।
ਮਾਨਸਾ ਹਸਪੀਟਲ ਜੱਚਾ ਬੱਚਾ 'ਚ ਜੀ ਮੇਰੇ ਘਰ ਵਾਲੀ ਦੀ ਡਿਲੀਵਰੀ ਕਰਵਾਉਣ ਲਈ ਆਏ ਸੀਗੇ ਜੀ। ਉੱਥੇ ਮੇਰੇ ਘਰ ਵਾਲੀ ਤੇ ਮੇਰੇ ਬੱਚੇ ਦੀ ਮੌਤ ਹੋ ਚੁੱਕੀ ਹੈ। ਸਾਡਾ ਤਿੰਨ ਦਿਨਾਂ ਤੋਂ ਮਾਨਸਾ ਹਸਪੀਟਲ ਜੱਚਾ ਬੱਚਾ 'ਚ ਧਰਨਾ ਲਗਾਇਆ ਗਿਆ ਜੀ। ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਨਸਾਫ ਦੀ ਮੰਗ ਕਰ ਰਹੇ ਹਾਂ ਜੀ ਕਿ ਮੇਰੇ ਬੱਚੇ ਅਤੇ ਘਰ ਵਾਲੀ ਦੀ ਮੌਤ ਮੌਤ ਦੇ ਜੋ ਬੰਦੇ ਹਨ, ਮੌਤ ਕਰਨ ਦੀ ਜੋ ਬੰਦਿਆਂ ਦਾ ਹੱਥ ਹੈ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਅੱਗੇ ਦੇਖਦੇ ਹਾਂ ਇਸ ਬਿਆਨਾਂ ਤੋਂ ਬਾਅਦ ਮਤਲਬ ਸਿਹਤ ਵਿਭਾਗ ਦੇ ਅਧਿਕਾਰੀ ਕੀ ਐਕਸ਼ਨ ਲੈਂਦੇ ਨੇ।
ਡੀਐਚਐਸ ਵੱਲੋਂ ਹਦਾਇਤ ਹੋਈ ਸੀ ਕਿ ਵੀ ਚੌਵੀ ਘੰਟੇ ਦੇ ਅੰਦਰ ਅੰਦਰ ਅਖਬਾਰ ਰਾਹੀਂ ਜੋ ਘਟਨਾ ਹੋਈ ਹੈ, ਸਾਨੂੰ ਉਹਦਾ ਪਤਾ ਲੱਗਿਆ ਵੀ ਉਹਦੀ ਪੜਤਾਲ ਕਰਕੇ ਰਿਪੋਰਟ ਪੇਸ਼ ਕੀਤੀ ਜਾਵੇ। ਅਸੀਂ ਡਾਕਟਰ ਹਰਦੀਪ ਕੁਮਾਰ ਸ਼ਰਮਾ ਐਸਐਮਓ ਖਿਆਲਾ ਦੀ ਅਗਵਾਈ ਦੇ ਵਿੱਚ ਤਿੰਨ ਮੈਂਬਰੀ ਟੀਮ ਦਾ ਗਠਨ ਕੀਤਾ, ਜਿਹਦੇ ਵਿੱਚ ਇੱਕ ਮੈਡੀਕਲ ਸਪੈਸ਼ਲਿਸਟ ਅਤੇ ਇੱਕ ਗਾਇਨੋਕੋਲੋਜਿਸਟ ਸੀਗੇ ਤੇ ਡਾਕਟਰ ਹਰਦੀਪ ਸ਼ਰਮਾ ਉਹ ਖੁਦ ਗਾਇਨੇ ਜਨਰਲ ਸਰਜਨ ਨੇ। ਅਹ ਉਹਨਾਂ ਨੇ ਮੌਕੇ ਤੇ ਮੌਜੂਦ ਜਿਹੜੇ ਵੀ ਗਾਇਨੋਕੋਲੋਜਿਸਟ ਸੀ, ਜਿਨ੍ਹਾਂ ਨੇ ਪੀੜਤਾ ਦਾ ਇਲਾਜ ਕੀਤਾ ਸੀ, ਅਤੇ ਹੋਰ ਸਟਾਫ ਜੋ ਉਸ ਦੌਰਾਨ ਹਾਜ਼ਰ ਸੀ, ਉਹਨਾਂ ਸਾਰਿਆਂ ਦੇ ਕ ਬਿਆਨ ਕਲਮਬੱਧ ਕੀਤੇ ਆ ਤੇ ਅਸੀਂ ਸਟਾਫ ਆਪਣਾ ਪੀੜਤਾ ਦੇ ਪਤੀ ਅਤੇ ਦੇ ਰਿਸ਼ਤੇਦਾਰਾਂ ਨੂੰ ਅੱਜ ਪੜਤਾਲ 'ਚ ਸ਼ਾਮਲ ਹੋਣ ਲਈ ਕਿਹਾ ਤੇ ਉਹਨਾਂ ਨੇ ਆਪਦੇ ਸ਼ਾਮਲ ਹੋ ਕੇ ਬਿਆਨ ਦਿੱਤੇ ਨੇ।